ਜੰਗ ਦੇ ਮੈਦਾਨ 'ਚ ਏਦਾਂ ਦਾ ਹਾਲ ਬਣ ਗਿਆ ਵੀ ਨਲੂਏ ਸਰਦਾਰ ਨੇ ਕਿਸੇ ਨੂੰ ਸੋਚਣ ਦਾ ਵੀ ਮੌਕਾ ਨਹੀਂ ਦਿੱਤਾ। ਇਹ ਏਦਾਂ ਹੀ ਹੱਲਾ ਗੁੱਲਾ ਹੀ ਹੁੰਦਾ ਜਿਹਦਾ ਵੱਜ ਜੇ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਜਦੋਂ ਫੌਜ ਦੇ ਉੱਤੇ ਸਰਦਾਰ ਜੀ ਪਏ, ਉਹ ਕੁਝ ਕੁ ਤੇ ਡਰ ਕੇ ਭੱਜਣ ਲੱਗੇ ਤੇ ਕੁਝ ਕੁ ਲੜਨ ਵਾਲੇ ਵੀ ਆਏ। ਸਰਦਾਰ ਹਰੀ ਸਿੰਘ ਦੀ ਨਜ਼ਰ ਪੈ ਗਈ ਨਾਇਬ ਸੂਬੇਦਾਰ ਸੰਮੀ ਖਾਨ ਤੇ। ਸਰਦਾਰ ਜੀ ਨੇ ਉਹਨੂੰ ਲਲਕਾਰ ਕੇ ਆਖਿਆ, ਵੇ ਸੰਮੀ ਖਾਨ, ਤੂੰ ਆਪਣੀ ਫੌਜ ਦਾ ਜਥੇਦਾਰ ਆ ਤੇ ਅਸੀਂ ਆਪਣੀ ਫੌਜ ਦੇ। ਐਵੇਂ ਫੌਜ ਨਾਲ, ਹੁਣ ਸੂਰਮਾ ਫੌਜ ਨਾਲ ਲੜੇਗਾ ਤੇ ਫੌਜ ਥੋੜ੍ਹੀ ਜਰਨੈਲ ਨਾਲ ਲੜ ਸਕਦੀ ਹੈ। ਕਾਨੂੰਨ ਇਹ ਹੁੰਦਾ ਵੀ ਫੌਜ ਨਾਲ ਫੌਜ ਲੜੇ, ਜਰਨੈਲਾਂ ਨਾਲ ਜਰਨੈਲ ਲੜਨ। ਜਰਨੈਲਾਂ ਦੇ ਲੜਨ ਦੀ ਤਕਨੀਕ ਫੌਜ ਤੋਂ ਅੱਡ ਹੁੰਦੀ ਆ। ਹੁਣ ਜਿਹੜੇ ਬੰਦੇ ਨੇ ਸਾਰੀ ਫੌਜ ਨੂੰ ਸਿਖਾਉਣਾ, ਜਿਹੜਾ ਪਹਿਲਾਂ ਹੀ ਸਿੱਖਿਆ, ਇਹਨਾਂ ਦੋਵਾਂ 'ਚ ਫਰਕ ਹੋਊਗਾ। ਸਰਦਾਰ ਹਰੀ ਸਿੰਘ ਨੇ ਆਖਿਆ, ਜਰਨੈਲਾਂ ਨਾਲ ਜਰਨੈਲ ਲੜਦੇ ਹੁੰਦੇ ਨੇ, ਫੌਜ ਨਾਲ ਫੌਜ ਲੜਦੀ ਐ। ਤੂੰ ਆਪਣਾ ਜਰਨੈਲ ਐ, ਜਰਾ ਇੱਧਰ ਨੂੰ ਆ। ਉਹ ਵੀ ਆਇਆ। ਫਿਰ ਸਰਦਾਰ ਹਰੀ ਸਿੰਘ ਨੇ ਆਖਿਆ ਵੀ ਸਾਡਾ ਕਾਨੂੰਨ ਆ ਵੀ ਦੋ ਤਿੰਨ ਮੌਕੇ ਦਈ ਦੇ ਆ, ਤਿੰਨ ਮੌਕੇ ਤੈਨੂੰ ਦਿੱਤੇ, ਤੂੰ ਵਾਰ ਕਰ ਲਾ ਜਿੰਨੀ ਫੁਰਤੀ ਨਾਲ ਕਰ ਸਕਦਾ ਐਂ, ਫੇਰ ਵਾਰੀ ਮੇਰੀ। ਨਲੂਏ ਸਰਦਾਰ ਦੀ ਬੋਲੀ ਤੇ ਉਹਦੀ ਵੇਖਣੀ ਕਈਆਂ ਨੂੰ ਹੌਲ ਪਾਉਂਦੀ ਹੁੰਦੀ ਸੀ। ਕਈ ਸਰਦਾਰਾਂ ਦਾ ਰੋਹਬ ਹੀ ਏਦਾਂ ਦਾ ਹੁੰਦਾ। ਕਈ ਵਿਚਾਰੇ ਮਸਾਂ ਦਿਨ ਹੀ ਕੱਟਣ ਡਏ ਹੁੰਦੇ ਆ ਮੇਰੇ ਵਰਗੇ, ਪਰ ਕਈਆਂ ਦਾ ਰੋਹਬ ਹੁੰਦਾ। ਸਰਦਾਰ ਨੇ ਆਖਿਆ, ਤਿੰਨ ਮੌਕੇ ਦੇਣੇ ਆ, ਚੌਥੀ ਵਾਰੀ ਮੇਰੀ। ਸੰਮੀ ਖਾਨ ਨੇ ਐਨ ਦਿਲ ਨੂੰ ਹੌਲਾ ਸਾਹ ਦਿੱਤਾ, ਪੂਰੇ ਬਲ ਦੇ ਨਾਲ ਵਾਰ ਮਾਰਿਆ, ਸਰਦਾਰ ਜੀ ਡੱਕ ਲਿਆ। ਉਹਨੇ ਕਿਹਾ ਵੀ ਇੱਕ ਮੌਕਾ ਗਿਆ। ਉਹਨੇ ਫਿਰ ਦੂਜਾ ਵਾਰ ਮਾਰਿਆ, ਲੱਗਾ ਉਹ ਵੀ ਨਾ, ਸੰਮੀ ਖਾਂ ਬੌਂਦਲ ਗਿਆ। ਹੁਣ ਵਾਰੀ ਤੇ ਇੱਕ ਰਹਿ ਗਈ, ਮੈਂ ਨਾ ਮਾਰੀ ਤੇ ਇਹਨੇ ਮਾਰ ਦੇਣੀ। ਉਹਨੇ ਫਿਰ ਬੜੇ ਬਲ ਨਾਲ ਵਾਰ ਕੀਤਾ। ਇਤਿਹਾਸ 'ਚ ਲਿਖਿਆ, ਯਾਨੀ ਸੋਹਣ ਸਿੰਘ ਸੀਤਲ ਸਾਹਿਬ ਲਿਖਦੇ ਆ, ਉਹਦੀ ਜਿਹੜਾ ਵਾਰ ਸੀ ਨਾ, ਸਰਦਾਰ ਦੀ ਢਾਲ ਤੱਕ ਵੀ ਨਹੀਂ ਉੱਪੜਿਆ। ਯਾਨੀ ਹਫੜਾ ਦਫੜੀ 'ਚ ਉਹਨੇ ਮਾਰਿਆ, ਕਿੱਥੇ ਉੱਪੜਨਾ ਸੀ? ਜਦੋਂ ਉਹਨੂੰ ਲੱਗ ਗਿਆ ਨਾ ਵੀ ਹੁਣ ਮੈਂ ਗਿਆ, ਉਹਨੇ ਆਪਣੇ ਘੋੜੇ ਦੀ ਵਾਗ ਪਛਾਂਹ ਨੂੰ ਪਾੜੀ ਵੀ ਨਿਕਲ ਚੱਲੀਏ ਹੁਣ। ਜਦੋਂ ਲੱਗਾ ਨਾ ਫੜਨ ਸਪੀਡ, ਸਰਦਾਰ ਨੇ ਆਖਿਆ, ਓਏ ਸੰਮੀ ਖਾਨ, ਇਹ ਕੋਈ ਮਰਦਾਂ ਵਾਲਾ ਕੰਮ ਹੈ? ਜਦੋਂ ਭਾਜੀ ਪਾਈਏ ਨਿਉਂਦਰੇ ਉਡੀਕੀ ਦੇ ਹੁੰਦੇ ਨੇ। ਵਾਰ ਤੇ ਕਰਕੇ ਤੂੰ ਚੱਲਿਆ, ਹੁਣ ਜਰਾ ਮੇਰੇ ਵੱਲ ਵੇਖ, ਆਹ ਮੇਰਾ ਵਾਰ ਆ ਰਿਹਾ ਈ। ਇੰਨੀ ਗੱਲ ਕਹਿ ਕੇ ਸਰਦਾਰ ਨੇ ਖੰਡਾ ਛੰਡਿਆ ਤੇ ਉਹਦੇ ਮੋਢੇ ਦੇ ਵਿੱਚੋਂ ਦੀ ਅੰਦਰ ਨੂੰ ਕਿਵੇਂ ਵੜਿਆ।